ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਟੈਨਸ਼ਨ ਹੀ ਕੋਈ ਨਹੀਂ ਇਹਨਾਂ ਨੂੰ,
ਲੈ ਵੀ ਮਿੱਤਰੋ, ਆਪਾਂ ਪਹੁੰਚੇ ਹੋਏ ਆ ਇਸ ਟਾਈਮ ਪਿੰਡ ਰਾਈਆਂ ਵਾਲੇ ਦੇ ਵਿੱਚ, ਤੇ ਰਾਈਆਂ ਵਾਲੇ ਤੋਂ ਪਿੰਡ ਤੋਂ ਜਿਹੜੀ ਬੁਰਜ ਮਸਤ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ ਤੇ ਤਿੰਨ ਝੋਟੀਆਂ ਬਾਈ ਦੀਆਂ ਵਿਕਾਊ ਆ।
ਬੱਚਿਆਂ ਦਾ ਤਾਂ ਕੰਮ ਸੌਖਾ ਹੁੰਦਾ।
ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ 6 ਮਹੀਨਿਆਂ ਦੀ ਮਿੱਤਰੋ, ਇਹ ਗੱਬਣ ਆ, ਚੈੱਕ ਪਾਸ ਆ। 55,000 ਰੁਪਈਆ ਇਹਦਾ ਮਾਲਕ ਨੇ ਰੇਟ ਕੀਤਾ ਹੋਇਆ ਵਾ।
ਇਹਨਾਂ ਤਿੰਨਾਂ ਦੀ ਡਿਟੇਲ ਲਿਖ ਕੇ ਦੇ ਦਿਓ ਬਾਈ ਨੂੰ।
ਥੋੜੀ ਜੀ ਸਾਂਭ ਸੰਭਾਲ ਦੇ ਵਿੱਚ ਦਿੱਕਤ ਕਰਕੇ ਲਿੱਸੀ ਆ ਮਿੱਤਰੋ, ਅੰਗਾ ਪੈਰਾਂ ਦੀ ਝੋਟੀ ਸਾਫ ਆ।
ਆਹ ਝੋਟੀ ਖੋਲ ਦਿਓ, ਆਹ ਝੋਟੀ ਖੋਲ ਦਿਓ।
ਲੇਵਟੀ ਵੇਖੋ ਤੁਸੀਂ ਕਿੱਡੀ ਸੋਹਣੀ ਪੱਟੀ ਹੋਈ ਆ ਕਰਮ ਵਾਲੀ ਨੇ। ਦਰਮਿਆਨੇ ਕੱਦ ਦੇ ਵਿੱਚ ਆ, ਬਾਹਲੀ ਵੱਡੀ ਜਾਂ ਬਾਹਲੀ ਉੱਚੀ ਲੰਮੀ ਝੋਟੀ ਨਹੀਂ ਗੀ ਇਹ, ਉਸ ਹਿਸਾਬ ਤੇ ਇਹਦੀ ਜੱਜਮੈਂਟ ਕਰਕੇ ਸੌਦਾ ਕਰਿਆ ਜੀ ਮਿੱਤਰੋ। ਆ ਹੁਣ ਤੁਸੀਂ ਤੁਰਦੀ ਫਿਰਦੀ ਵੇਖ ਲਓ ਕਰਾਂ ਦੀ। ਇਹ ਝੋਟੀ ਮਿੱਤਰੋ ਤੁਹਾਨੂੰ 55,000 ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜੂਗੀ।
ਮੋੜ ਲਿਓ ਵੀਰੇ।
ਇਹ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਝੋਟੀ ਵੇਖ ਰਹੇ ਆ, ਇਹ ਬੁਰਜ ਮਸਤ ਵਾਲੇ ਰਾਹ ਦੇ ਉੱਤੇ ਰਾਈਆਂ ਵਾਲੇ ਪਿੰਡ ਦੇ ਵਿੱਚ ਖੜੀ ਹੋਈ ਆ। ਤੇ ਜਿਹੜਾ ਰਾਈਆਂ ਵਾਲੇ ਪਿੰਡ ਦੇ ਵਿੱਚ ਜਿਹੜੀ ਬੁਰਜ ਮਸਤ ਵਾਲਾ ਰਾਹ ਵਾ, ਉੱਥੇ ਜਿਹੜੀ ਸਕੂਲ ਆਉਂਦਾ ਵਾ, ਸਕੂਲ ਦੇ ਬਿਲਕੁਲ ਸਾਹਮਣੇ ਕਰਕੇ ਰਾਹ ਮੁੜਦਾ, ਉਹ ਸਿੱਧਾ ਬਾਈਆਂ ਦੇ ਘਰੇ ਜਾ ਕੇ ਖਤਮ ਹੁੰਦਾ ਵਾ ਮਿੱਤਰੋ।
ਦੰਦੋਂ ਕਿਵੇਂ ਆ ਇਹ?
ਇਹ ਪਹਿਲੇ ਨੰਬਰ ਤੇ। 2 ਨੰਬਰ ਤੇ ਕੱਟੀ ਆ ਜਿਹੜੀ ਮਿੱਤਰੋ, ਇਹਦੀ ਉਮਰ ਹੈਗੀ ਆ 1.5 ਕੁ ਸਾਲ ਦੇ ਆਸੇ-ਪਾਸੇ ਕਰਕੇ ਝੋਟੀ ਦੀ, ਤੇ ਇਹਦੀ ਕੀਮਤ ਮਾਲਕਾਂ ਨੇ ਜਿਹੜੀ ਤੈਅ ਕੀਤੀ ਆ ਉਹ 25,000 ਰੁਪਈਆ।
ਦੰਦ ਦਿਖਾਉਂਦੀ ਨਹੀਂ, ਦੋਂਦੀ ਲੱਗਦੀ ਹੈ।
ਮਾਣ ਤਾਣ ਇਹਦਾ ਵੀ ਹੋ ਜਾਊਗਾ। ਝੋਟੀ ਇਹ ਵੀ ਚੰਗੀ ਆ, ਸਾਂਭਣ ਵਾਲੀ ਆ। ਇਕੱਲੀ 2 ਨੰਬਰ ਵਾਲੀ ਕੱਟੀ ਜਿਹੜੀ ਤੁਸੀਂ ਵੇਖ ਲਓ ਇੱਕ ਵਾਰੀ ਫਿਰ, ਸਿੰਗ ਗੋਲ ਆ ਇਹਦਾ, ਬਾਕੀ ਢਾਂਚੇ ਦੀ ਚੰਗੀ ਆ, ਵਜੂਦ ਚੰਗਾ ਵਾ ਕਰਮ ਵਾਲੀ ਦਾ, ਦੇਖ ਸਕਦੇ ਆ ਮਿੱਤਰੋ।
ਡਰਦੀਆਂ ਵਾਲੀਆਂ ਨਾ।
ਮਾਣ ਤਾਣ ਨਾਲ ਇਹ ਵੀ ਮਿਲ ਜੂਗੀ। ਇਹਦਾ 25,000 ਰੁਪਈਆ ਰੇਟ ਆ। ਝੋਲੀ ਇਹਦੀ ਇੱਕ ਵਾਰੀ ਤੁਸੀਂ ਵੇਖ ਲਓ, ਤੁਰਦੀ ਵੀ ਮੈਂ ਤੁਹਾਨੂੰ ਵਿਖਾ ਦੂੰਗਾ। ਝੋਲੀ ਵੇਖੋ ਕਿੱਡੀ ਕੰਮਦੀ ਆ ਇਹਦੀ ਮਿੱਤਰੋ ਤੁਸੀਂ। ਇਹ ਜਿਹੜੀ 2 ਨੰਬਰ ਤੇ ਕੱਟੀ ਵਿਖਾਈ ਆ ਉਹ ਆ, ਤੇ ਆਹ 3 ਨੰਬਰ ਤੇ ਕੱਟੀ ਆ ਜਿਹੜੀ ਮਿੱਤਰੋ, ਇਹਦੀ ਵੀ ਝੋਲੀ ਵੇਖ ਲਓ ਇੱਕ ਵਾਰੀ। ਤੇ ਆਹ ਵੇਖੋ ਕਿੱਡੀ ਚੰਗੀ ਝੋਲੀ ਇਹਦੀ ਵੀ ਥੱਲੇ।
ਛੱਡ ਦੇ, ਬਸ ਡਿਟੇਲ ਲਿਖ ਕੇ ਦੇ ਦਿਓ ਬਾਈ ਨੂੰ।
ਇਹਦਾ ਰੇਟ ਹੈਗਾ 25, ਉਹਦਾ 25,000 ਰੁਪਈਆ ਰੇਟ ਆ, ਇਹਦਾ 20,000 ਰੁਪਈਆ ਰੇਟ ਆ ਮਿੱਤਰੋ। ਯਾਨੀ ਕਿ ਇਹ ਦੋਵੇਂ ਝੋਟੀਆਂ ਦਾ ਰੇਟ ਆ, ਜਿਹੜੀਆਂ ਬਣੀਆਂ ਨਹੀਂ ਇਹਨਾਂ ਦਾ 45,000 ਰੁਪਈਆ ਡਿਮਾਂਡ ਕਰਦਾ ਬਾਈ, ਪਰਲੀ ਦੀ 55,000 ਰੁਪਈਆ ਡਿਮਾਂਡ ਕਰਦਾ ਬਾਈ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਲੱਗਾ ਹੋਇਆ, ਜਿਹੜਾ ਜਾਨਵਰ ਤੁਹਾਨੂੰ ਚੰਗਾ ਲੱਗਦਾ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।